ਰੋਡ ਛੱਡ ਦੋ, ਜਾਮ ਨਾ ਲਾਓ।
ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਹੁਤ ਬਹੁਤ ਧੰਨਵਾਦ। ਸਲੋ ਬਾਈ ਕੋਲੋਂ ਸਲੋ, ਥੋੜਾ ਜਿਹਾ ਸਲੋ। ਸਾਡਾ ਐਮਸੀ ਕਾਕਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸਾਰੇ ਲਾਉਣੇ ਲਾਉਣੇ ਆ। ਨਾਰਾ ਲਾ ਕੋਈ।
ਉਹ ਯਾਰ ਇਧਰ ਆ, ਇਧਰ ਆ।
ਮੇਰਾ ਆਪਦਾ ਹੋਊਗਾ ਤਾਂ ਲਾਉਂਗਾ ਮੈਂ। ਕਹਿੰਦੇ ਕੱਢ ਲੈ ਫੋਨ ਜੇਬ ਵਿੱਚੋਂ ਬਾਈ ਜੀ।
ਉਹ ਹੈਪੀ ਓਏ, ਉਹ ਹੈਪੀ, ਉਹ ਹੈਪੀ।
ਨਾਲ ਦੀ ਨਾਲ ਪਿੱਛੇ ਰਹਿ ਕੇ ਚੱਲਣਾ ਆਪਾਂ। ਕੈਂਟਰ ਸਾਰਿਆਂ ਤੋਂ ਅੱਗੇ ਜਿਹੜੀ ਲੱਗੇ ਜਾਣਾ ਤੇ ਸਾਰਿਆਂ ਦੇ ਪਿੱਛੇ ਚੱਲਣਾ ਰਹਿ ਕੇ। ਕੈਂਟਰ ਸਾਰਿਆਂ ਤੋਂ ਅੱਗੇ, ਆਪਾਂ ਫੁੱਟੀਪੁਰ ਚੌਂਕ ਥੱਲੇ ਦੀ ਜਾਣਾ, ਸਾਰਿਆਂ ਤੋਂ ਪਿੱਛੇ ਰਹਿ ਕੇ ਚੱਲਣਾ ਆਪਾਂ। ਤੇ ਉਸ ਤੋਂ ਸਾਰੀਆਂ ਗੱਡੀਆਂ ਅੱਗੇ ਅੱਗੇ ਕੈਂਟਰ ਚੱਲੂਗਾ। ਸਾਡੇ ਐਮਐਲਏ ਸਾਹਿਬ ਮਨਜੀਤ ਸਿੰਘ ਜੀ ਬਲਾਸਪੁਰ।
ਬਹੁਤ ਉਤਸ਼ਾਹ ਮਿਲਿਆ ਜੀ, ਪੂਰੇ ਲੋਕਾਂ 'ਚ ਬਹੁਤ ਉਤਸ਼ਾਹ ਹੈ ਜੀ। ਸਾਰੀ ਪੂਰੀ ਕਨਸਟੀਚੂਐਂਸੀ ਫਰੀਦਕੋਟ ਦੇ ਜਿੱਥੋਂ ਸ਼ੁਰੂ ਹੋਇਆ ਜਿੱਤਵਾਲ ਤੋਂ ਬਹੁਤ ਹੀ ਪਿਆਰ, ਸਤਿਕਾਰ, ਮਾਣ ਮਿਲ ਰਿਹਾ ਜੀ। ਮਿਹਰਬਾਨੀ।
ਤੇ ਕਲਾਕਾਰੀ ਤੋਂ ਰਾਜਨੀਤੀ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ,
ਕਲਾਕਾਰੀ ਤੋਂ ਰਾਜਨੀਤੀ ਦੇ ਵਿੱਚ ਆਏ ਹੋ?
ਹਾਂਜੀ ਬਿਲਕੁਲ, ਪਹਿਲਾਂ ਮਾਨ ਸਾਹਿਬ ਵੀ ਆਏ ਸੀ, ਉਹਨਾਂ ਦੇ ਨਕਸ਼- ਨਕਸ਼ੇ ਕਦਮਾਂ ਤੇ ਮੈਂ ਵੀ ਚੱਲ ਰਿਹਾ ਜੀ।
ਕੀ ਕੀ ਮੁੱਦੇ, ਕੀ ਕੀ
ਠੀਕ ਹੈ ਵੀਰੇ,
ਜਾਨੀ ਵੀ ਪਹੁੰਚਿਆ, ਉਹਨਾਂ ਦਾ ਵੀ
ਨਿਮਾਣੇ ਜੇ ਨੂੰ ਐਡੀ ਵੱਡੀ ਜ਼ਿੰਮੇਵਾਰੀ ਸੌਂਪੀ ਜੀ।
ਅਹ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ, ਉਦੋਂ ਤੁਸੀਂ ਬਹੁਤ ਜ਼ਿਆਦਾ ਸਾਥ ਦਿੱਤਾ ਸੀਗਾ।
ਬਿਲਕੁਲ ਜੀ, ਮਾਨ ਸਾਹਿਬ ਜਦੋਂ ਦੇ ਇਸ ਲਾਈਨ 'ਚ ਨੇ ਜੀ, ਉਦੋਂ ਦਾ ਹੀ ਸਾਥ ਦੇ ਰਹੇ ਹਾਂ ਜੀ। ਬ- ਦੋ ਹਜ਼ਾਰ ਬਾਰਾਂ ਤੋਂ ਲੈ ਕੇ ਉਹਨਾਂ ਦੇ ਨਾਲ ਇਸ ਫੀਲਡ ਦੇ ਵਿੱਚ ਪੂਰਾ ਸਹਿਯੋਗ ਦੇ ਰਿਹਾ ਜੀ।
ਫਰੀਦਕੋਟ ਹਲਕੇ ਦੀਆਂ ਕਿੰਨੀਆਂ ਕੁ ਉਮੀਦਾਂ ਜਿਹੜੀਆਂ ਕਿ?
ਮੈਂ ਪੂਰੀ ਕੋਸ਼ਿਸ਼ ਕਰੂੰਗਾ ਜੀ, ਪੂਰਾ ਤਨਦੇਹੀ ਦੇ ਨਾਲ ਕੰਮ ਕਰੂੰਗਾ ਤੇ ਫਰੀਦਕੋਟ ਵਾਸੀਆਂ ਨੂੰ ਮਤਲਬ ਪਤਾ ਲਾ ਦਾਂਗੇ ਕੋਈ ਕੋਈ- ਕੋਈ ਬੰਦਾ, ਜੇ ਮੈਨੂੰ ਉਹ ਚੁਣਦੇ ਨੇ ਤਾਂ ਪਤਾ ਲਾ ਦਾਂਗੇ ਕੋਈ ਬੰਦਾ ਆਇਆ ਸੀ।
ਅਨਮੋਲ ਜੀ, ਜਿੱਤ ਅਨਮੋਲ ਜੀ, ਅਨਮੋਲ ਜੀ, ਅੱਜ ਕੈਂਪੇਨਿੰਗ ਸ਼ੁਰੂ ਕੀਤੀ ਹੈ, ਕੀ ਕਹਿਣਾ ਚਾਹੋਗੇ?
ਬਾਜੀ, ਬਾਬਾ ਫਰੀਦ ਦੀ ਧਰਤੀ ਤੋਂ ਟਿਕਟ ਮਿਲੀ ਜੀ, ਮੈਂ ਖੁਸ਼ ਨਸੀਬ ਹਾਂ ਤੇ ਉੱਥੋਂ ਹੀ ਸ਼ੁਰੂਆਤ ਕਰਨੀ ਹੈ ਜੀ। ਬਾਬਾ ਜੀ ਦੇ ਦਰ ਤੇ ਜਾ ਕੇ ਉੱਥੋਂ ਆਸ਼ੀਰਵਾਦ ਲੈ ਕੇ ਫਿਰ ਅੱਗੇ ਦਾ ਪ੍ਰੋਗਰਾਮ ਸ਼ੁਰੂ ਕਰਾਂਗੇ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਹੀ ਚੰਗਾ ਜੀ, ਤੁਸੀਂ ਦੇਖ ਰਹੇ ਹੋ ਇੰਨੇ ਲੋਕ ਹੈਲਪ ਕਰ ਰਹੇ ਨੇ, ਇੰਨਾ ਮਤਲਬ ਸਾਥ ਦੇ ਰਹੇ ਨੇ, ਬਹੁਤ ਅ, ਖੁਸ਼ ਹਾਂ ਜੀ ਮੈਂ।
ਤੇ ਕਲਾਕਾਰੀ ਲਾਈਨ ਦੇ ਵਿੱਚ ਰਾਜਨੀਤੀ ਚ ਆਏ ਹੋ, ਕੀ ਕਹਿਣਾ ਚਾਹੋਗੇ?
ਬਾਜੀ, ਦੋਨੇ ਅਹ, ਕੰਮ ਬੜੇ ਵਧੀਆ ਨੇ ਜੀ, ਇੱਧਰ ਵੀ ਪੂਰੀ ਤਨਦੇਹੀ ਦੇ ਨਾਲ ਕੰਮ ਕਰਾਂਗੇ।
ਸਰ, ਜਿਵੇਂ ਕਿਹਾ ਜਾਂਦਾ ਗੁਰਦਾਸਪੁਰ ਦੇ ਵਿੱਚ ਸੱਜੀ ਕਲਾਕਾਰ ਆਇਆ ਸੀਗਾ।
ਮੈਂ ਮੈਂ ਇਦਾਂ ਦਾ ਨਹੀਂ ਕਰਨਾ ਜੀ। ਉਹ ਜਦੋਂ ਤੁਸੀਂ ਇੱਕ ਵਾਰੀ ਜ਼ਿੰਮੇਵਾਰੀ ਮਿਲੇ ਮੈਨੂੰ, ਫਿਰ ਮੈਂ ਸਾਰੇ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਪੂਰੇ ਖਰਾ ਉਤਰਾਂਗਾ। ਮਿਹਰਬਾਨੀ ਜੀ।
ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੀ ਸਾਰੀ ਪਾਰਟੀ ਦੇ ਸੀਨੀਅਰਸ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਸਾਡੀ ਲੋਕ ਸਭਾ ਫਰੀਦਕੋਟ ਨੂੰ ਬਹੁਤ ਹੀ ਅੱਛੇ ਕੈਂਡੀਡੇਟ ਸਰਦਾਰ ਅਨਮੋਲ ਅ, ਕਰਮਜੀਤ ਸਿੰਘ ਜੀ ਅਨਮੋਲ ਦਿੱਤੇ ਹੈ ਔਰ ਅੱਜ ਜਿਹੜਾ ਫਰੀਦਕੋਟ ਲੋਕ ਸਭਾ ਦੇ ਵਿੱਚ ਉਹਨਾਂ ਦੀ ਕੈਂਪੇਨ ਦੀ ਸ਼ੁਰੂਆਤ ਹੋ ਰਹੀ ਹੈ ਔਰ ਬਹੁਤ ਹੀ ਉਤਸ਼ਾਹ ਸਾਡੇ ਪਾਰਟੀ ਵਲੰਟੀਅਰ, ਸਾਡੇ ਲੋਕ ਸਭਾ ਫਰੀਦਕੋਟ ਦੇ ਨਿਵਾਸੀਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਸੋ ਬਹੁਤ ਹੀ ਅੱਛੇ ਮਾਰਜਨ ਦੇ ਨਾਲ ਅਸੀਂ ਇਹ ਸੀਟ ਜਿਹੜੀ ਹੈਗੀ ਹੈ ਲੋਕ ਸਭਾ ਫਰੀਦਕੋਟ ਦੀ ਜਿੱਤ ਕੇ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਦੇ ਵਿੱਚ ਪਾਉਣ ਜਾ ਰਹੇ ਹਾਂ।
ਮੈਂ ਪਹਿਲਾਂ ਵੀ ਲੋਕ ਸਭਾ ਫਰੀਦਕੋਟ ਦੇ ਉੱਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਰਿਹਾ ਗਿਆ ਪੰਜ ਸਾਲ ਪਹਿਲਾਂ, ਤੇ ਹੁਣ ਕਿੱਦਾਂ ਦੇ ਅ, ਸਮੱਸਿਆਵਾਂ ਜਿਹੜੀਆਂ ਸਾਹਮਣੇ ਆ ਰਹੀਆਂ, ਜਿਹੜੀਆਂ ਪਹਿਲ ਦੇ ਆਧਾਰ ਤੇ ਪਾਰਟੀ ਲਏਗੀ?
ਆ ਸਮੱਸਿਆ ਤਾਂ ਹੁਣ ਕੋਈ ਨਹੀਂ ਗੀ ਜੀ, ਕਿਉਂਕਿ ਲੋਕੀ ਬਹੁਤ ਖੁਸ਼ ਹੈ। ਅ, ਅਸੀਂ ਰੋਜ਼ ਵਾਰਡਸ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਅ, ਪਾਰਟੀ ਨੇ ਤਕਰੀਬਨ ਜਿੰਨੇ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਸੀ, ਉਸ ਤੋਂ ਉੱਪਰ ਉੱਠ ਕੇ ਕੰਮ ਕੀਤਾ ਹੈ। ਅ, ਚਾਹੇ ਉਹ ਛੇ ਸੌ ਯੂਨਿਟ ਬਿਜਲੀ ਦਾ ਹੋਵੇ, ਚਾਹੇ ਉਹ ਸਕੂਲ ਆਫ ਐਮੀਨੈਂਸ ਹੋਣ, ਚਾਹੇ ਉਹ ਮੁਹੱਲਾ ਕਲੀਨਿਕ ਹੋਵੇ, ਚਾਹੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੀਆਂ ਦਵਾਈਆਂ ਜੋ ਵਾਅਦਾ ਕੀਤਾ ਸੀਗਾ ਕਿ ਅੰਦਰੋਂ ਹੀ ਮਿਲਣਗੀਆਂ ਸਾਰੀਆਂ ਦਵਾਈਆਂ, ਜਿਹੜਾ ਟ੍ਰੀਟਮੈਂਟ ਉਹ ਫ੍ਰੀ ਦੇ ਵਿੱਚ ਕੀਤਾ ਜਾਏਗਾ ਔਰ ਹੋਰ ਬਹੁਤ ਸਾਰੇ ਕੰਮ, ਜਿਸ ਤਰ੍ਹਾਂ ਸ਼ਹੀਦਾਂ ਦੀ ਜਿਹੜੀ ਸਨਮਾਨ ਰਾਸ਼ੀ ਵਧਾ ਕੇ ਇੱਕ ਕਰੋੜ ਕੀ- ਰੁਪਈਆ ਕੀਤੀ ਗਈ ਹੈ ਔਰ ਅ, ਚ- ਅ, ਜੇ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਵਿੱਚ ਅ, ਕੋਈ ਪ੍ਰਾਈਵੇਟ ਪ੍ਰਾਪਰਟੀ ਸਰਕਾਰ ਨੇ ਖਰੀਦ ਕੇ ਜਿਹੜੀ ਸਰਕਾਰ ਦੇ ਅਧੀਨ ਕੀਤੀ ਹੈ, ਗੋਇੰਦਵਾਲ ਸਾਹਿਬ ਜਿਹੜਾ ਹੁਣ ਥਰਮਲ ਪਲਾਂਟ ਖਰੀਦਿਆ ਗਿਆ ਅ, ਪੰਜਾਬ ਸਰਕਾਰ ਵੱਲੋਂ। ਸੋ ਲੋਕੀ ਬਹੁਤ ਖੁਸ਼ ਹੈ ਜੀ ਔਰ ਜਲਦੀ ਜਿਹੜੀ ਸਾਡੀ ਇੱਕ ਅੱਧੀ ਗਰੰਟੀ ਰਹਿ ਗਈ ਹੈ, ਉਹ ਵੀ ਜਲਦੀ ਪੂਰੀ ਕੀਤੀ ਜਾਏਗੀ ਔਰ।